ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਸੰਗਤ ਜੀ ਤੁਹਾਨੂੰ ਪਤਾ ਹੈ ਕਿ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ। ਜੇਕਰ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਇਹ ਤਾਕਤਵਰ ਚੀਜ਼ ਆਪਣੇ ਘਰ ਦੇ ਵਿੱਚ ਲੈ ਕੇ ਰੱਖ ਲੈਂਦੇ ਹੋ ਤਾਂ ਦੇਖ ਲੈਣਾ ਤੁਹਾਡੀ ਜ਼ਿੰਦਗੀ ਕਿਵੇਂ ਖੁਸ਼ਹਾਲ ਹੋ ਜਾਵੇਗੀ, ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਸੋ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਉਹਨਾਂ ਦੋ ਤਾਕਤਵਰ ਚੀਜ਼ਾਂ ਦੇ ਬਾਰੇ ਦੱਸਣ ਵਾਲੇ ਹਾਂ ਜੋ ਸਾਡੇ ਘਰ ਦੇ ਵਿੱਚ ਆਉਂਦਿਆਂ ਸਾਰ ਹੀ ਸਾਡੇ ਘਰ ਦੀ ਕਾਇਆ ਨੂੰ ਪਲਟ ਕੇ ਰੱਖ ਦਿੰਦੀਆਂ ਹਨ, ਭਾਵ ਕਿ ਸਾਡੇ ਘਰ ਦੇ ਦੁੱਖ ਦਲਿੱਦਰ ਦੂਰ ਕਰ ਦਿੰਦੀਆਂ ਹਨ। ਸਭ ਤੋਂ ਪਹਿਲਾਂ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਸਾਡੇ ਘਰ ਦੇ ਜੀਆਂ ਦੇ ਲੜਾਈ ਝਗੜੇ ਖਤਮ ਹੁੰਦੇ ਹਨ। ਉਸ ਘਰ ਦੇ ਵਿੱਚ ਬਰਕਤਾਂ, ਖੁਸ਼ੀਆਂ, ਖੇੜੇ, ਤਰੱਕੀ ਵਾਸ ਕਰਦੀ ਹੈ। ਫਿਰ ਆਪ ਹੀ ਤੁਸੀਂ ਇਸ ਗੱਲ ਨੂੰ ਮਹਿਸੂਸ ਕਰੋਗੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਨ੍ਹਾਂ ਘਰਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਹੈ, ਪੈਸੇ ਦੀ ਕਮੀ ਹੈ, ਬਰਕਤ ਨਹੀਂ ਪੈਂਦੀ, ਇੱਧਰ ਉੱਧਰ ਦੀਆਂ ਗੱਲਾਂ ਵੱਲ ਤੁਸੀਂ ਜ਼ਿਆਦਾ ਧਿਆਨ ਨਾ ਦਿਓ। ਇਸ ਕਰਕੇ ਇਸ ਵੀਡੀਓ ਨੂੰ ਸੰਗਤ ਜੀ ਪੂਰਾ ਜ਼ਰੂਰ ਸਰਵਣ ਕਰੋ, ਕਿਉਂਕਿ ਕੱਲੀ ਕੱਲੀ ਗੱਲ ਤੁਹਾਨੂੰ ਸਮਝਾਉਣ ਦੇ ਲਈ ਦੱਸੀ ਗਈ ਹੈ। ਤਾਂ ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਲੜਾਈ ਝਗੜੇ ਤੋਂ ਪਰੇਸ਼ਾਨ ਹੋ ਤੇ ਉਸ ਨੂੰ ਹਮੇਸ਼ਾ ਦੇ ਲਈ ਖਤਮ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣੋ। ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਜੀ ਦੇ ਨਾਲ ਇੱਕ ਕਹਾਣੀ ਰੂਪੀ ਸਾਖੀ ਸਾਂਝੀ ਕਰਨ ਵਾਲੇ ਹਾਂ, ਜਿਸ ਦੇ ਰਾਹੀਂ ਤੁਹਾਨੂੰ ਗੱਲ ਜਿਹੜੀ ਹੈ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਵੇਗੀ। ਪਰ ਇੱਦਾਂ ਹੀ ਆਖਦੇ ਹਨ ਕਿ ਇੱਕ ਪਿੰਡ ਦੇ ਵਿੱਚ ਇੱਕ ਨੂੰਹ ਸੱਸ ਦਾ ਆਪਸ ਦੇ ਵਿੱਚ ਬਹੁਤ ਹੀ ਜ਼ਿਆਦਾ ਲੜਾਈ ਝਗੜਾ ਤੇ ਕਲੇਸ਼ ਰਹਿੰਦਾ ਸੀ। ਕਹਿੰਦੇ ਇੱਕ ਦਿਨ ਜਿਉਂ ਹੀ ਸਵੇਰ ਤੋਂ ਲੜਨ ਲੱਗੀਆਂ ਤੇ ਇੱਕ ਦੂਸਰੇ ਨੂੰ ਬਹੁਤ ਹੀ ਮਿਹਣੇ ਦੇਣ ਲੱਗੀਆਂ, ਇੱਕ ਦੂਸਰੇ ਨੂੰ ਬਹੁਤ ਹੀ ਕੌੜੇ ਸ਼ਬਦ ਬੋਲਦੀਆਂ ਤੇ ਉਹਨਾਂ ਦੇ ਦਿਲ ਦੁਖਾਇਆ। ਤੇ ਕਹਿੰਦੇ ਕਿ ਉਹਨਾਂ ਨੇ ਇੱਕ ਦੂਜੇ ਦਾ ਦਿਲ ਦੁਖਾਇਆ ਤੇ ਕਹਿੰਦੇ ਕਿ ਸੱਸ ਇਸੇ ਹੀ ਤਰ੍ਹਾਂ ਬੋਲਦੀ ਬੋਲਦੀ ਘਰ ਤੋਂ ਬਾਹਰ ਚਲੀ ਗਈ। ਤਾਂ ਕਹਿੰਦੇ ਰਸਤੇ ਦੇ ਵਿੱਚ ਸੱਸ ਉਹਦੀ ਇੱਕ ਸਹੇਲੀ ਭੈਣ ਮਿਲ ਗਈ, ਜੋ ਕਿ ਕਿਸੇ ਸੰਤ ਮਹਾਂਪੁਰਖ ਦੀ ਸੰਗਤ ਕਰਦੀ ਸੀ। ਉਸ ਨੇ ਇਸ ਸੱਸ ਨੂੰ ਪੁੱਛਿਆ ਕਿ ਭੈਣੇ, ਕੀ ਗੱਲ ਹੈ, ਤੂੰ ਬੜੀ ਗੁੱਸੇ ਦੇ ਵਿੱਚ ਲੱਗ ਰਹੀ ਹੈ, ਬੜੀ ਪਰੇਸ਼ਾਨ ਦੁਖੀ ਹੈ। ਤਾਂ ਕਹਿੰਦੇ ਕਿ ਇਹਨੇ ਆਪਣੀ ਨੂੰਹ ਬਾਰੇ ਆਪਣੀ ਸਹੇਲੀ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਭੈਣੇ ਦੱਸਾਂ ਕਿ ਮੇਰੀ ਨੂੰਹ ਨੇ ਮੈਨੂੰ ਬੜਾ ਜ਼ਿਆਦਾ ਦੁਖੀ ਕੀਤਾ ਹੈ। ਜਿੱਦਾਂ ਦੀ ਮੇਰੇ ਘਰ ਦੇ ਵਿੱਚ ਵਿਆਹ ਕੇ ਆਈ ਹੈ, ਹਰ ਵੇਲੇ ਲੜਾਈ ਝਗੜਾ ਕਲੇਸ਼ ਰਹਿੰਦਾ ਹੈ ਤੇ ਮੈਨੂੰ ਬੜਾ ਹੀ ਮੰਦਾ ਚੰਗਾ ਬੋਲਦੀ ਹੈ, ਇਸ ਕਰਕੇ ਮੈਂ ਬੜੀ ਦੁਖੀ ਤੇ ਪਰੇਸ਼ਾਨ ਹਾਂ। ਕਹਿੰਦੇ ਤੇ ਸੱਸ ਦੀ ਤਾਂ ਸੰਗਤ ਜੀ ਕਹਿੰਦੇ ਸੱਸ ਦੀ ਸਹੇਲੀ ਉਸ ਨੂੰ ਕਹਿਣ ਲੱਗੀ ਕਿ ਭੈਣੇ ਕਿ ਭੈਣੇ ਆਪਣੇ ਪਿੰਡ ਦੇ ਵਿੱਚ ਜੋ ਸੰਤ ਮਹਾਂਪੁਰਖ ਜੀ ਆਏ ਹਨ, ਤੂੰ ਉਹਨਾਂ ਦੇ ਕੋਲ ਜਾ ਤੇ ਉਹਨਾਂ ਨੂੰ ਜਾ ਕੇ ਆਪਣੀਆਂ ਸਾਰੀਆਂ ਹੀ ਸਮੱਸਿਆਵਾਂ ਦੇ ਬਾਰੇ ਦੱਸ ਦੇ, ਕਿਉਂਕਿ ਉਹ ਸੰਤ ਮਹਾਂਪੁਰਖ ਜੀ ਬੜੇ ਵੱਡੇ ਗਿਆਨੀ ਹਨ। ਉਹ ਹਰ ਇੱਕ ਬੰਦੇ ਨੂੰ ਉਹਦੀਆਂ ਮੁਸ਼ਕਲਾਂ ਦੇ ਹੱਲ ਦੱਸ ਦਿੰਦੇ ਹਨ। ਉਹ ਤੇਰੀ ਨੂੰਹ ਦਾ ਵੀ ਇਲਾਜ ਕਰ ਸਕਦੇ ਹਨ ਤੇ ਤੇਰੇ ਘਰ ਦੇ ਝਗੜੇ ਜਿਹੜੇ ਹਨ ਉਹ ਖਤਮ ਹੋ ਜਾਣਗੇ। ਕਹਿੰਦੇ ਕਿ ਸੱਸ ਉਸੇ ਵੇਲੇ ਹੀ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਪਹੁੰਚ ਗਈ ਤੇ ਜਾਂਦਿਆਂ ਨੂੰ ਸੰਤ ਮਹਾਂਪੁਰਖ ਜੀ ਪ੍ਰਭੂ ਭਗਤੀ ਦੇ ਵਿੱਚ ਲੀਨ ਸਨ, ਭਾਵ ਕਿ ਪਰਮਾਤਮਾ ਦਾ ਨਾਮ ਜਪ ਰਹੇ ਸਨ। ਕਹਿੰਦੇ ਕਿ ਇਹ ਉੱਥੇ ਬੈਠ ਗਈ ਤੇ ਇੰਤਜ਼ਾਰ ਕਰਨ ਲੱਗੀ, ਕਦੋਂ ਇਹ ਸੰਤ ਮਹਾਂਪੁਰਖ ਜੀ ਅੱਖਾਂ ਖੋਲ੍ਹਣ ਤੇ ਕਦੋਂ ਮੈਂ ਆਪਣਾ ਦੁੱਖ ਦੱਸਾਂ। ਕਹਿੰਦੇ ਕਿ ਕਾਫੀ ਸਮੇਂ ਤੋਂ ਬਾਅਦ ਜਦੋਂ ਉਹ ਸੰਤ ਮਹਾਂਪੁਰਖਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ, ਸਾਹਮਣੇ ਬੈਠੀ ਇੱਕ ਪਰੇਸ਼ਾਨ ਬੀਬੀ ਨੂੰ ਦੇਖਿਆ। ਉਹਨਾਂ ਨੇ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਕਹਿੰਦੇ ਕਿ ਇਹਨੇ ਰੋ ਰੋ ਕੇ ਆਪਣਾ ਸਾਰਾ ਹੀ ਦੁੱਖ ਦੱਸਣਾ ਸ਼ੁਰੂ ਕਰ ਦਿੱਤਾ। ਬਾਬਾ ਜੀ, ਮੈਂ ਆਪਣੀ ਨੂੰਹ ਤੋਂ ਬੜੀ ਦੁਖੀ ਹਾਂ। ਮੈਂ ਬੜੇ ਹੀ ਚਾਵਾਂ ਦੇ ਨਾਲ ਇਹਨੂੰ ਵਿਆਹ ਕੇ ਆਪਣੇ ਘਰ ਲੈ ਕੇ ਆਈ ਸੀ, ਪਰ ਜਿੱਦਾਂ ਦੀ ਮੇਰੇ ਘਰ ਦੇ ਵਿੱਚ ਆ ਗਈ ਹੈ, ਮੇਰੇ ਨਾਲ ਲੜਾਈ ਝਗੜਾ ਕਲੇ ਕਲੇਸ਼ ਰੱਖਦੀ ਹੈ। ਬਾਕੀ ਆਪਣੀ ਨੂੰਹ ਦੇ ਸਾਰੇ ਹੀ ਔਗਣ ਬਾਬਾ ਜੀ ਨੂੰ ਦੱਸਣੇ ਸ਼ੁਰੂ ਕਰ ਦਿੱਤੇ ਕਿ ਮੇਰੇ ਨਾਲ ਲੜਦੀ ਹੈ ਤੇ ਮੈਨੂੰ ਮਾੜੇ ਸ਼ਬਦ ਬੋਲਦੀ ਹੈ। ਕਹਿੰਦੇ ਕਿ ਸੰਤ ਜੀ ਨੇ ਬੜੇ ਧਿਆਨ ਦੇ ਨਾਲ ਬੀਬੀ ਦੀਆਂ ਗੱਲਾਂ ਸੁਣੀਆਂ ਤੇ ਕਹਿੰਦੇ ਜਦੋਂ ਬੀਬੀ ਨੇ ਸਾਰੇ ਦੁੱਖ ਦੱਸ ਦਿੱਤੇ ਤੇ ਕਹਿੰਦੇ ਕਿ ਉਹ ਸੰਤ ਜੀ ਬੜੀ ਹੀ ਗੰਭੀਰ ਆਵਾਜ਼ ਵਿੱਚ ਬੋਲੇ ਕਿ ਭੈਣੇ, ਤੂੰ ਆਪਣੀ ਨੂੰਹ ਦੀ ਫਿਕਰ ਛੱਡ, ਆਪਣੀ ਚਿੰਤਾ ਕਰ, ਕਿਉਂਕਿ ਮੈਂ ਤੇਰੇ ਮੱਥੇ ਦੇ ਭਾਗ ਪੜ੍ਹ ਲਏ ਹਨ, ਤਾਂ ਉਹ ਤੇਰੀ ਉਮਰ ਬੜੀ ਘੱਟ ਹੈ। ਕਹਿੰਦੇ ਕਿ ਸੱਸ ਕਹਿਣ ਲੱਗੀ, ਬਾਬਾ ਜੀ, ਫਿਰ ਤੁਸੀਂ ਮੈਨੂੰ ਕੋਈ ਹੱਲ ਹੀ ਦੱਸ ਦਿਓ ਕਿ ਮੈਂ ਇੰਨੀ ਛੇਤੀ ਮਰਨਾ ਨਹੀਂ ਚਾਹੁੰਦੀ, ਮੈਂ ਲੰਮੀ ਉਮਰ ਭੋਗਣਾ ਚਾਹੁੰਦੀ ਹਾਂ। ਬਾਬਾ ਜੀ ਨੇ ਕਿਹਾ ਕਿ ਦੇਖ ਭੈਣੇ, ਜੇ ਤੂੰ ਲੰਮੀ ਉਮਰ ਭੋਗਣਾ ਚਾਹੁੰਦੀ ਹੈ, ਫਿਰ ਅਸੀਂ ਤੈਨੂੰ ਜੋ ਜੁਗਤੀ ਦੱਸਣ ਵਾਲੇ ਹਾਂ, ਜੋ ਹੱਲ ਦੱਸਣ ਲੱਗੇ ਹਾਂ, ਇਹ ਕੰਮ ਤੈਨੂੰ ਕਰਨਾ ਹੀ ਪੈਣਾ ਹੈ। ਕਹਿੰਦੇ ਕਿ ਉਹ ਸੱਸ ਨੇ ਕਿਹਾ ਕਿ ਤੁਸੀਂ ਮੈਨੂੰ ਜੋ ਵੀ ਕਹੋਗੇ ਮੈਂ ਕਰਾਂਗੀ, ਕਿਉਂਕਿ ਛੇਤੀ ਮਰਨਾ ਨਹੀਂ ਚਾਹੁੰਦੀ, ਮੈਂ ਤਾਂ ਜਿਉਣਾ ਚਾਹੁੰਦੀ ਹਾਂ। ਕਹਿੰਦੇ ਉਹ ਸੰਤ ਜੀ ਕਹਿਣ ਲੱਗੇ, ਭੈਣੇ, ਤੈਨੂੰ ਆਪਣੀ ਨੂੰਹ ਦੇ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਕਿਉਂਕਿ ਤੇਰੇ ਸਾਹ ਤੇਰੀ ਨੂੰਹ ਕਰਕੇ ਚੱਲਦੇ ਹਨ। ਜਦੋਂ ਤੇਰੀ ਨੂੰਹ ਤੈਨੂੰ ਮਾੜਾ ਚੰਗਾ ਬੋਲਦੀ ਹੈ, ਤੇਰੇ ਸਵਾਸਾਂ ਦੀ ਪੂੰਜੀ ਵੱਧ ਜਾਂਦੀ ਹੈ, ਪਰ ਜਦੋਂ ਤੂੰ ਉਹਨੂੰ ਪਲਟ ਕੇ ਜਵਾਬ ਦਿੰਦੀ ਹੈ, ਅੱਗੋਂ ਇੱਕ ਦੀਆਂ ਚਾਰ ਸੁਣਾਉਂਦੀ ਹੈ, ਤਾਂ ਤੇਰੀਆਂ ਸਵਾਸਾਂ ਦੀ ਪੂੰਜੀ ਫਿਰ ਘਟਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਜੋ ਇਸ ਕਰਕੇ ਜੇ ਤੂੰ ਆਪਣੇ ਸਵਾਸਾਂ ਦੀ ਪੂੰਜੀ ਵਧਾਉਣਾ ਚਾਹੁੰਦੀ ਹੈ ਤਾਂ ਲੰਮੀ ਉਮਰ ਭੋਗਣਾ ਚਾਹੁੰਦੀ ਹੈ, ਤਾਂ ਅੱਜ ਦੇ ਬਾਅਦ ਆਪਣੀ ਨੂੰਹ ਦੇ ਮਾੜੇ ਬੋਲਾਂ ਦਾ ਜਵਾਬ ਦੇਣਾ ਬੰਦ ਕਰ ਦੇ। ਬਾਬਾ ਜੀ ਨੇ ਆਪਣੇ ਕੋਲੋਂ ਇੱਕ ਮੰਤਰ ਕੱਢ ਕੇ ਦੇ ਦਿੱਤਾ ਤੇ ਕਿਹਾ ਕਿ ਅੱਜ ਤੋਂ ਤੇਰੀ ਨੂੰਹ ਤੈਨੂੰ ਮਾੜਾ, ਤੇਰੇ ਨਾਲ ਕਲੇ ਕਲੇਸ਼ ਕਰੇ ਤੇ ਬਸ ਤੂੰ ਉਸ ਵੇਲੇ ਇਹ ਮਣਕਾ ਜਿਹੜਾ ਹੈ ਆਪਣੀ ਜਾਨ ਥ ਆਪਣੀ ਜ਼ੁਬਾਨ ਥੱਲੇ ਰੱਖ ਕੇ ਜ਼ੋਰ ਨਾਲ ਨੱਚਣਾ ਸ਼ੁਰੂ ਕਰ ਦੇਣਾ ਹੈ। ਵੇਖੀਂ ਤੇਰੀ ਨੂੰਹ ਜਿਹੜੀ ਹੈ ਉਹ ਤੇਰੇ ਨਾਲ ਲੜਨਾ ਬੰਦ ਕਰ ਦੇਵੇਗੀ, ਤੇਰੀ ਉਮਰ ਬੜੀ ਤੇਜ਼ੀ ਦੇ ਨਾਲ ਵਧਣੀ ਸ਼ੁਰੂ ਹੋ ਜਾਵੇਗੀ, ਤੂੰ ਲੰਮੀ ਉਮਰ ਭੋਗੇਂਗੀ। ਕਹਿੰਦੇ ਕਿ ਉਸ ਸੱਸ ਨੇ ਬਾਬਾ ਜੀ ਦੇ ਕੋਲੋਂ ਬਾਬਾ ਜੀ ਦੇ ਕੋਲੋਂ ਮਣਕਾ ਲਿਆ ਤੇ ਬਾਬਾ ਜੀ ਦਾ ਧੰਨਵਾਦ ਕੀਤਾ ਤੇ ਆਪਣੀ ਘਰ ਨੂੰ ਚਲੀ ਗਈ। ਜਦੋਂ ਆਪਣੇ ਘਰ ਦੇ ਕੋਲ ਆਈ ਤੇ ਉਹਨੇ ਦੇਖਿਆ ਕਿ ਇਹਦੀ ਨੂੰਹ ਆਪਣੀ ਕਿਸੇ ਗੁਆਂਢਣ ਦੇ ਕੋਲ ਖੜ੍ਹੀ ਸੀ ਤੇ ਆਪਣੀ ਸੱਸ ਬਾਰੇ ਗੱਲਾਂ ਕਰ ਰਹੀ ਸੀ। ਕਹਿੰਦੇ ਇਹ ਵੇਖ ਕੇ ਸੱਸ ਨੂੰ ਗੁੱਸਾ ਤਾਂ ਬੜਾ ਆਇਆ ਕਿ ਇਹਨੇ ਕਿੰਨਾ ਝਗੜਾ ਕੀਤਾ ਸੀ ਮੇਰੇ ਨਾਲ। ਉਧਰੋਂ ਨੂੰਹ ਨੇ ਵੀ ਜਦੋਂ ਸੱਸ ਨੂੰ ਆਉਂਦਿਆਂ ਵੇਖਿਆ ਤੇ ਉਹ ਫਿਰ ਬੋਲਣ ਲੱਗੀ ਤੇ ਪਤਾ ਨਹੀਂ ਇਹ ਕਿੱਥੇ ਕਿੱਥੇ ਜਾਂਦੀ ਹੈ, ਅੱਜ ਵੀ ਪਤਾ ਨਹੀਂ ਕਿੱਥੋਂ ਆਈ ਹੈ। ਫਿਰ ਲੜਾਈ ਕਰਨ ਲੱਗੀ। ਪਰ ਕਹਿੰਦੇ ਹੁਣ ਸੱਸ ਤਾਂ ਦਿਲ ਬਹੁਤ ਕਰ ਰਿਹਾ ਸੀ ਕਿ ਨੂੰਹ ਦੀਆਂ ਸਾਰੀਆਂ ਹੀ ਗੱਲਾਂ ਦਾ ਜਵਾਬ ਦੇਵੇ, ਪਰ ਸੰਤ ਜੀ ਦੀ ਗੱਲ ਯਾਦ ਆ ਗਈ ਕਿ ਤੇਰੀ ਨੂੰਹ ਜਦੋਂ ਵੀ ਤੈਨੂੰ ਮਾੜਾ ਬੋਲੇ ਤੂੰ ਉਦੋਂ ਨਹੀਂ ਬੋਲਣਾ, ਤੂੰ ਮਣਕੇ ਨੂੰ ਆਪਣੀ ਜ਼ੁਬਾਨ ਥੱਲੇ ਰੱਖ ਲੈਣਾ ਹੈ। ਤੇ ਕਹਿੰਦੇ ਕਿ ਬਸ ਸੱਸ ਨੇ ਉਸੇ ਹੀ ਤਰ੍ਹਾਂ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਹੁਣ ਨੂੰਹ ਬੋਲਦੀ ਜਾ ਰਹੀ ਸੀ ਪਰ ਸੱਸ ਉਸ ਦਾ ਜਵਾਬ ਨਹੀਂ ਸੀ ਦੇ ਰਹੀ। ਥੱਕ ਹਾਰ ਕੇ ਨੂੰਹ ਵੀ ਚੁੱਪ ਹੋ ਗਈ। ਅਗਲਾ ਦਿਨ ਹੋਇਆ, ਅਗਲੇ ਦਿਨ ਵੀ ਇਸੇ ਤਰ੍ਹਾਂ ਹੀ ਨੂੰਹ ਕਿਸੇ ਨਾ ਕਿਸੇ ਗੱਲ ਤੋਂ ਬੋਲਦੀ ਜਾਵੇ, ਪਰ ਜਦੋਂ ਅੱਗੋਂ ਸੱਸ ਕੋਈ ਜਵਾਬ ਨਾ ਮਿਲਿਆ ਤਾਂ ਬੜੀ ਹੈਰਾਨ ਪਰੇਸ਼ਾਨ ਕਿ ਅੱਗੋਂ ਸੱਸ ਦਾ ਕੋਈ ਜਵਾਬ ਨਹੀਂ ਮਿਲਦਾ, ਤਾਂ ਬੜੀ ਪਰੇਸ਼ਾਨ ਕਿ ਮੇਰੀ ਸੱਸ ਨੂੰ ਕੀ ਹੋ ਗਿਆ ਹੈ, ਇਹ ਤਾਂ ਇੱਟ ਦਾ ਜਵਾਬ ਪੱਥਰ ਨਾਲ ਦੇਣ ਵਾਲੀ ਸੀ, ਇਹਨੂੰ ਮੇਰੀਆਂ ਗੱਲਾਂ ਦਾ ਗੁੱਸਾ ਹੀ ਨਹੀਂ ਲੱਗ ਰਿਹਾ। ਕਹਿੰਦੇ ਕਿ ਇਹਨੇ ਪਤਾ ਨਹੀਂ ਕੀ ਕੀਤਾ ਕਿ ਜਿੱਦਾਂ ਦੀ ਉਹ ਸੰਤ ਫਕੀਰ ਜੀ ਨੂੰ ਮਿਲ ਕੇ ਆਈ ਹੈ, ਉੱਦਾਂ ਦਾ ਹੀ ਮੇਰੀ ਸੱਸ ਮੇਰੇ ਬਦਲੇ ਹੋਏ ਇਹ ਵੀ ਬਦਲ ਚੁੱਕੀ ਹੈ। ਕਹਿੰਦੇ ਕਿ ਨੂੰਹ ਵੀ ਉਸੇ ਹੀ ਸੰਤ ਮਹਾਂਪੁਰਖਾਂ ਦੇ ਕੋਲ ਪਹੁੰਚ ਗਈ। ਜਾ ਕੇ ਕਹਿਣ ਲੱਗੀ, ਬਾਬਾ ਜੀ ਸੱਚ ਸੱਚ ਦੱਸੋ ਤੁਸੀਂ ਮੇਰੀ ਸੱਸ ਨੂੰ ਕੀ ਕਰ ਦਿੱਤਾ ਹੈ, ਉਹਨੂੰ ਕੀ ਸਿੱਖਿਆ ਦਿੱਤੀ ਹੈ, ਕਿਉਂਕਿ ਉਹ ਤਾਂ ਬੋਲਦੀ ਰਹਿੰਦੀ ਸੀ, ਹੁਣ ਮੈਂ ਸਾਰਾ ਦਿਨ ਬੋਲ ਬੋਲ ਕੇ ਖੱਪ ਜਾਂਦੀ ਹਾਂ, ਪਰ ਉਹ ਮੇਰੇ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੀ। ਮੈਨੂੰ ਸੱਚੀ ਸੱਚੀ ਦੱਸੋ ਤੁਸੀਂ ਉਸ ਨੂੰ ਕੀ ਦਿੱਤਾ ਹੈ ਜਾਂ ਕੀ ਕਰ ਦਿੱਤਾ ਹੈ। ਕਹਿੰਦੇ ਸੰਤ ਜੀ ਮੁਸਕਰਾ ਕੇ ਕਹਿਣ ਲੱਗੇ, ਧੀਏ ਮੈਂ ਤੇਰੀ ਸੱਸ ਨੂੰ ਦੋ ਐਸੇ ਹਥਿਆਰ ਦਿੱਤੇ ਹਨ ਜਿਸ ਦੇ ਨਾਲ ਤੂੰ ਵੱਡੇ ਵੱਡੇ ਕਲੇਸ਼ਾਂ ਦਾ, ਈਰਖਾਲੂਆਂ ਦਾ ਨਾਲ ਲੜ ਸਕਦੀ ਹੈ। ਕਹਿੰਦੇ ਕਿ ਕਹਿੰਦੇ ਕਿ ਨੂੰਹ ਡਰ ਕੇ ਕਹਿਣ ਲੱਗੀ, ਬਾਬਾ ਜੀ ਐਸੇ ਕਿਹੜੇ ਹਥਿਆਰ ਦਿੱਤੇ ਹਨ? ਕਹਿੰਦੇ ਬਾਬਾ ਜੀ ਨੇ ਅੱਗੋਂ ਮੁਸਕਰਾ ਕੇ ਕਿਹਾ ਕਿ ਇਹ ਨਿਮਰਤਾ ਤੇ ਸਹਿਣਸ਼ੀਲਤਾ ਰੂਪੀ ਦੋ ਹਥਿਆਰ ਨੇ। ਸੰਤ ਜੀ ਨੇ ਉਹ ਨੂੰਹ ਨੂੰ ਸਮਝਾਉਣਾ ਸ਼ੁਰੂ ਕੀਤਾ ਕਿ ਧੀਏ ਕਈ ਵਾਰ ਅਸੀਂ ਮੈਂ ਮੇਰੀ ਕਰਕੇ ਜਾਂ ਆਪਣੀ ਸਿਆਣਪ ਨੂੰ ਸਿੱਧ ਕਰਨ ਦੇ ਲਈ ਲੋਕਾਂ ਸਾਹਮਣੇ ਆਪਣਾ ਤਮਾਸ਼ਾ ਬਣਾ ਲੈਂਦੇ ਹਾਂ, ਆਪਣੇ ਪਰਿਵਾਰ ਘਰ ਦੇ ਵਿੱਚ ਅਸ਼ਾਂਤੀ, ਕਲੇਸ਼ ਦਾ ਮਾਹੌਲ ਬਣਾ ਲੈਂਦੇ ਹਾਂ। ਪਰ ਧੀਏ, ਅਸਲ ਸਿਆਣਾ ਇਨਸਾਨ ਉਹ ਹੈ ਜੋ ਆਪਣੀ ਸਹਿਣਸ਼ੀਲਤਾ, ਆਪਣੀ ਨਿਮਰਤਾ ਦੇ ਨਾਲ ਹਰ ਇੱਕ ਮਸਲੇ ਦਾ ਹੱਲ ਕਰ ਲਵੇ। ਪਰਿਵਾਰ ਦੇ ਵਿੱਚ ਸਭ ਜੀਆਂ ਦਾ ਆਪੋ ਆਪਣਾ ਸੁਭਾਅ ਹੁੰਦਾ ਹੈ ਤੇ ਕਦੇ ਕਿਸੇ ਕਰਕੇ ਬਦਲਣਾ ਨਹੀਂ ਹੁੰਦਾ। ਜਿਹੜਾ ਜਿੱਦਾਂ ਦਾ ਹੈ ਉਹ ਉੱਦਾਂ ਦਾ ਹੀ ਰਹੇਗਾ। ਭਾਵ ਕਿ ਵੱਖਰਾ ਵੱਖਰਾ ਸੁਭਾਅ, ਹਰ ਇੱਕ ਦੇ ਵਿਚਾਰ ਵੱਖੋ ਵੱਖਰੇ ਹੁੰਦੇ ਹਨ। ਜਦੋਂ ਅਸੀਂ ਕਿਸੇ ਨੂੰ ਆਪਣੇ ਹਿਸਾਬ ਦੇ ਨਾਲ ਬਦਲਣ ਦੀ ਕੋਸ਼ਿਸ਼ ਕਰਦੇ ਹਾਂ, ਆਪਣੇ ਹਿਸਾਬ ਦੇ ਨਾਲ ਢਾਲਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਆਪਣੀ ਸਿਆਣਪ, ਆਪਣੀ ਸਮਝਦਾਰੀ, ਆਪਣੇ ਫੈਸਲੇ ਦੂਜਿਆਂ 'ਤੇ ਥੋਪਦੇ ਹਾਂ, ਤਾਂ ਸਾਡੇ ਘਰ ਦੇ ਵਿੱਚ ਫਿਰ ਕਲੇਸ਼ ਪੈਂਦਾ ਹੈ। ਸਾਡੇ ਰਿਸ਼ਤਿਆਂ ਦੇ ਵਿੱਚ ਫਿਰ ਫਿੱਕ ਪੈਣੀ ਸ਼ੁਰੂ ਹੋ ਜਾਂਦੀ ਹੈ, ਸਾਡੀ ਆਪਸ ਦੇ ਵਿੱਚ ਤਕਰਾਰ ਹੁੰਦੀ ਹੈ। ਇਸ ਕਰਕੇ ਦੂਜਿਆਂ ਨੂੰ ਬਦਲਣ ਦੀ ਬਜਾਏ ਸਾਨੂੰ ਆਪਣੇ ਵੱਲ ਧਿਆਨ ਦੇਣਾ ਚਾਹੀਦਾ ਹੈ। ਬਾਬਾ ਜੀ ਨੇ ਕਿਹਾ ਕਿ ਧੀਏ, ਸਮਝਦਾਰ ਇਨਸਾਨ ਉਹੀ ਹੈ ਜੋ ਆਪਣੇ ਘਰ ਦੇ ਮਸਲੇ ਆਪਣੇ ਘਰ ਵਿੱਚ ਹੀ ਹੱਲ ਕਰ ਲਵੇ। ਸੋ ਸਾਧ ਸੰਗਤ ਜੀ, ਇਹ ਕਹਾਣੀ ਰੂਪੀ ਸਾਖੀ ਭਾਵੇਂ ਤੁਹਾਨੂੰ ਕਾਲਪਨਿਕ ਹੀ ਲੱਗੇ, ਪਰ ਇਸ ਦੀ ਸਿੱਖਿਆ ਬੜੀ ਵੱਡੀ ਹੈ। ਇੱਕ ਗੱਲ ਯਾਦ ਰੱਖਣਾ, ਜੇਕਰ ਤੁਸੀਂ ਵੀ ਸਮਝਦਾਰ ਹੋ, ਸਿਆਣੇ ਹੋ, ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ, ਪਰ ਫਿਰ ਵੀ ਤੁਹਾਨੂੰ ਕੋਈ ਕਿੰਨਾ ਮਰਜ਼ੀ ਮਾੜਾ ਬੋਲੇ, ਤੁਸੀਂ ਗਲਤ ਨਹੀਂ ਹੋ ਸਕਦੇ। ਆਪਣੀ ਚੰਗਿਆਈ ਤੇ ਆਪਣੀ ਸਿਆਣਪ ਦਾ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ ਹੁੰਦੀ। ਸਾਡੀ ਸਿਆਣਪ, ਸਾਡੀ ਸਮਝਦਾਰੀ ਸਾਡੇ ਕੰਮਾਂ ਕਾਰਾਂ ਤੇ ਸਾਡੇ ਸੁਭਾਅ ਦੇ ਵਿੱਚ ਆਪੇ ਝਲਕ ਜਾਂਦੀ ਹੈ। ਇਸ ਕਰਕੇ ਸਿਆਣਿਆਂ ਦੀ ਕਹਾਵਤ ਹੈ ਕਿ ਇੱਕ ਚੁੱਪ ਤੇ ਸੌ ਸੁੱਖ। ਸਮਝਦਾਰ ਇਨਸਾਨ ਕਦੇ ਵੀ ਨਿੱਕੀ ਨਿੱਕੀ ਗੱਲ ਨੂੰ ਨਹੀਂ ਵਧਾਉਂਦਾ, ਆਪਣੇ ਘਰ ਦੇ ਮਸਲੇ ਆਪਣੇ ਘਰ ਵਿੱਚ ਹੀ ਹੱਲ ਕਰ ਲੈਂਦਾ ਹੈ। ਭਾਵੇਂ ਕੋਈ ਨੂੰਹ ਸੱਸ ਤੇ ਭਾਵੇਂ ਦਰਾਣੀ ਜਠਾਣੀ ਤੇ ਭਾਵੇਂ ਪਤੀ ਪਤਨੀ, ਦੋਵਾਂ ਦੇ ਵਿੱਚੋਂ ਇੱਕ ਜੀ ਜੇਕਰ ਸਮਝਦਾਰ ਤੇ ਸਿਆਣਾ ਹੋ ਜਾਵੇ, ਗੱਲ ਕਦੇ ਵੀ ਅੱਗੇ ਨਹੀਂ ਵੱਧਦੀ। ਇੱਕ ਦੇ ਅੰਦਰ ਹੀ ਸਹਿਣਸ਼ੀਲਤਾ ਹੋ ਜਾਵੇ, ਉਹ ਲੜਾਈ ਝਗੜਾ ਉੱਥੇ ਹੀ ਖਤਮ ਹੋ ਜਾਂਦਾ ਹੈ। ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਕਿੰਤੂ ਪਰੰਤੂ ਬਹਿਸ, ਇੱਕ ਦੂਜੇ ਦੇ ਨਾਲ ਵਿਚਾਰ ਤਕਰਾਰ ਚੱਲਦੇ ਰਹਿੰਦੇ ਹਨ, ਪਰ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਆਪਣੀ ਸਮਝਦਾਰੀ, ਆਪਣੀ ਸਿਆਣਪ ਦੇ ਨਾਲ ਆਪਣੇ ਘਰ ਦੇ ਵਿੱਚ ਸੁਲਝਾ ਲੈਣਾ ਚਾਹੀਦਾ ਹੈ। ਬਾਹਰ ਦੇ ਲੋਕਾਂ ਨੂੰ ਆਪਣੇ ਘਰ ਦੀਆਂ ਗੱਲਾਂ ਵਿੱਚ ਇਨਵੋਲਵ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਉਹਨਾਂ ਸਾਹਮਣੇ ਸਾਡਾ ਤਮਾਸ਼ਾ ਬਣ ਜਾਂਦਾ ਹੈ। ਕਈ ਵਾਰ ਕੋਈ ਤੀਸਰਾ ਇਨਸਾਨ ਸਾਡੇ ਘਰ ਦੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਨੂੰ ਵੱਡੇ ਕਲੇਸ਼ ਵਿੱਚ ਬਦਲ ਦਿੰਦਾ ਹੈ, ਘਰ ਦੇ ਜੀਆਂ ਨੂੰ ਇੱਕ ਦੂਸਰੇ ਦੇ ਪ੍ਰਤੀ ਭੜਕਾ ਸਕਦਾ ਹੈ। ਇਸ ਕਰਕੇ ਜਿੰਨਾ ਹੋ ਸਕੇ ਆਪਣੇ ਘਰ ਦੇ ਮਸਲਿਆਂ ਨੂੰ ਆਪ ਹੱਲ ਕਰੋ। ਜਿੰਨਾ ਘਰਾਂ ਦੇ ਜੀਆਂ ਦੇ ਵਿੱਚ ਸਹਿਣਸ਼ੀਲਤਾ, ਨਿਮਰਤਾ ਵੱਧ ਜਾਵੇਗੀ, ਉਹ ਦੁਨੀਆ ਦੇ ਸਭ ਤੋਂ ਖੁਸ਼ ਨਸੀਬ, ਸਭ ਤੋਂ ਸੁਰਖਰੂ ਪਰਿਵਾਰ ਹੈ। ਇਹ ਨਿਮਰਤਾ, ਇਹ ਸਹਿਣਸ਼ੀਲਤਾ ਦੇ ਗੁਣ ਮਿਲ ਜਾਂਦੇ ਹਨ, ਗੁਰੂ ਦੇ ਗਿਆਨ ਦੇ ਵਿੱਚੋਂ ਹੀ ਮਿਲਦੇ ਹਨ। ਇਸ ਕਰਕੇ ਹਰ ਰੋਜ਼ ਗੁਰਬਾਣੀ ਦਾ ਪਾਠ ਕਰੋ, ਕਿਉਂਕਿ ਜਦੋਂ ਅਸੀਂ ਨਾਮ ਜਪਦੇ ਹਾਂ, ਗੁਰਬਾਣੀ ਦਾ ਪਾਠ ਕਰਦੇ ਹਾਂ, ਸਾਡੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ, ਸਾਡੇ ਮਨ ਨੂੰ ਪਾਵਰ ਮਿਲ ਜਾਂਦੀ ਹੈ, ਸਾਡੇ ਮਨ ਦਾ ਕਾਲਾਪਨ ਦੂਰ ਹੋ ਜਾਂਦਾ ਹੈ, ਜੋ ਕਿ ਲੜਾਈ ਝਗੜੇ ਦਾ ਅਸਲ ਕਾਰਨ ਹੁੰਦਾ ਹੈ। ਜਦੋਂ ਮਨ ਸ਼ਾਂਤ ਹੋਵੇਗਾ, ਅਸੀਂ ਕਿਸੇ ਵੀ ਮਾਮਲੇ ਦੇ ਵਿੱਚ ਇੰਟਰਫੇਅਰ ਨਹੀਂ ਕਰਾਂਗੇ ਤੇ ਆਪਣਾ ਫੈਸਲਾ ਕਿਸੇ ਤੇ ਨਹੀਂ ਥੋਪਾਂਗੇ। ਸੋ ਆਪਣੇ ਦਿਨ ਦੀ ਸ਼ੁਰੂਆਤ ਗੁਰਬਾਣੀ ਤੋਂ ਕਰਨੀ ਹੈ। ਜਦੋਂ ਵੀ ਇਹ ਨਿਮਰਤਾ, ਸਹਿਣਸ਼ੀਲਤਾ ਦਾ ਗੁਣ ਮਿਲਦਾ ਹੈ ਤਾਂ ਪ੍ਰਾਪਤ ਕਰ ਲਓ। ਆਪਣੇ ਮਨ ਨੂੰ ਸ਼ਾਂਤ ਰੱਖੋ, ਵੇਖਣਾ ਕਦੇ ਵੀ ਘਰ ਦੇ ਵਿੱਚ ਲੜਾਈ ਕਲੇਸ਼ ਨਹੀਂ ਪਵੇਗਾ। ਜੇ ਪੈਂਦਾ ਵੀ ਹੈ ਤਾਂ ਤੁਸੀਂ ਚੁੱਪ ਵੱਟ ਲਓ ਤੇ ਸਾਡੇ ਤਨ ਮਨ ਦੇ ਕਈ ਦੁੱਖ ਰੋਗ ਠੀਕ ਹੋ ਜਾਣਗੇ। ਪਰ ਜੇ ਲੜਾਈ ਝਗੜੇ ਦਾ ਅਸਰ ਸਾਡੀ ਸਿਹਤ ਤੇ ਪੈਂਦਾ, ਸਾਡੀ ਸਿਹਤ ਤੇ ਵੀ ਪੈਂਦਾ ਹੈ ਤੇ ਸਾਡੇ ਕੰਮਾਂ ਕਾਰਾਂ ਤੇ ਵੀ ਪੈ ਜਾਵੇਗਾ, ਕਿਉਂਕਿ ਜੇ ਘਰ ਦੇ ਵਿੱਚ ਇਹ ਸਭ ਕੁਝ ਚੱਲਦਾ ਹੈ ਤੇ ਅਸੀਂ ਤਰੱਕੀ ਨਹੀਂ ਕਰ ਸਕਦੇ। ਇਹਦਾ ਸਿਰਫ ਸਾਡੇ ਤੇ ਅਸਰ ਨਹੀਂ, ਸਾਡੇ ਘਰ ਦੇ ਜੀਆਂ ਤੇ ਵੀ ਪੈਂਦਾ ਹੈ। ਘਰ ਦੇ ਵਿੱਚ ਘਰ ਦੇ ਵਿੱਚ ਦੋ ਜੀਅ ਵੀ ਆਪਸ ਵਿੱਚ ਲੜੇ ਹਨ ਤਾਂ ਬਾਕੀ ਚਾਰ ਜੀਅ ਕਿਵੇਂ ਖੁਸ਼ ਰਹਿ ਸਕਦੇ ਹਨ? ਬੱਚੇ ਵੀ ਉਹਨਾਂ ਦੀ ਲੜਾਈ ਤੇ ਫਿਰ ਮਾੜਾ ਅਸਰ ਪੈ ਜਾਂਦਾ ਹੈ, ਉਹਨਾਂ ਦੀ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਜਿਹੜੇ ਜੀਅ ਘਰੋਂ ਬਾਹਰ ਜਾ ਕੇ ਕੰਮ ਧੰਦਾ ਕਰਨਾ ਹੁੰਦਾ ਹੈ, ਉਹਨਾਂ ਦਾ ਕਮਾਈ ਕਰਨ 'ਚ ਧਿਆਨ ਨਹੀਂ ਲੱਗਦਾ। ਇਸ ਲਈ ਜੋ ਵੀ ਤੁਹਾਡੀ ਕੋਈ ਲੜਾਈ ਹੋਵੇ, ਉਸ ਨੂੰ ਸ਼ਾਂਤੀ ਦੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰੋ। ਗੁਰਬਾਣੀ ਦੇ ਨਾਲ ਜੁੜੋ ਤੇ ਵਾਹਿਗੁਰੂ ਦਾ ਸਿਮਰਨ ਕਰੋ, mool mantar ਦਾ ਜਾਪ ਕਰੋ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਦੀਆਂ ਪੰਜ ਬਾਣੀਆਂ ਦਾ ਜਾਪ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।